ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਸੇਲ ਲਈ ਲੈ ਕੇ ਆਏ ਹਾਂਗੇ ਤੇ ਦੋਵੇਂ ਬਾਈ ਟੌਪ ਨਗੀਨੇ ਆ ਗਏ, ਜਰਸੀ ਦੇ ਨਗੀਨੇ ਆ ਗਏ, ਫੁੱਲ ਵੱਡੀਆਂ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ, ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ।
ਠੀਕ ਆ। ਤੇ ਜੇ ਹੁਣ ਮੈਂ ਗੱਲ ਕਰਾਂ ਵੀ ਦੋਵੇਂ ਡਾਇਮੰਡ ਪੀਸ ਹੀ ਆ ਨਾ?
ਹਾਂ ਬਾਈ, ਬੋਲਣ ਦੀ ਲੋੜ ਹੀ ਨਹੀਂ।
ਹੂੰ, ਸਹੀ ਗੱਲ ਆ।
ਨਗੀਨੇ ਹੀ ਆ ਅੱਜ ਤਾਂ ਟੌਪ ਦੇ ਨਗੀਨੇ ਆ ਪੂਰੇ।
ਨਗੀਨੇ ਹੀ ਆ ਟੌਪ ਦੇ ਹਨਾ।
ਇਹੋ ਜਿਹੇ ਨਗੀਨੇ ਬਾਈ ਘਰ ਘਰ ਨਹੀਂ ਖੜੇ, ਕੋਈ ਨਿਕਲਦਾ ਸੌ ਚ ਇੱਕ ਹੀ।
ਸਹੀ ਗੱਲ ਆ ਬਾਈ, ਨਾਲੇ ਫੁੱਲ ਵੱਡੇ ਹਾਈਟ ਵਾਲੇ ਹਨਾ।
ਹਾਂ, ਸਨਾਖੇ ਸਨੁੱਖੇ ਵੱਛੀਆਂ ਦੀਆਂ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਯਾਰ।
ਸਹੀ ਗੱਲ ਆ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ ਬਾਈ।
ਨੇੜੇ ਵੀਰੇ ਆਪਾਂ ਨੂੰ ਮੰਨ ਲਾ ਵੀ 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਦਾਬਾ ਰਹਿ ਜਾਂਦਾ।
ਹੂੰ,
ਫੁਲਕਾਰੀ ਦਾ ਆਪਾਂ ਲਾ ਹੀ ਦਿੰਦੇ ਆ ਥੋੜੀ ਹਲਕ ਦੀ ਮੰਨਦੀ।
ਠੀਕ ਹੈ। ਹੂੰ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98722 32148।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਬਾਈ ਨੂੰ ਨੇੜੇ ਪਿੰਡ ਰਹਿ ਜਾਂਦੇ, ਇਧਰੋਂ ਬਾਈ ਬੱਲੋ ਰਹਿ ਜਾਂਦਾ, ਬਦਿਆਲਾ ਤੇ ਪਿੱਥੋਂ, ਇਹ ਪਿੰਡ ਨੇੜੇ ਰਹਿ ਜਾਂਦੇ ਆ, ਖਾਸ ਤਵਾ ਵੀ ਨੇੜੇ ਹੀ ਆ। ਬਾਈ ਜਿਹੜੀ ਸਾਹਮਣੇ ਵਹਿੜ ਦੇਖ ਰਿਹਾ ਨਗੀਨਾ ਜਰਸੀ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਰਹਿ ਜਾਂਦਾ ਦੂਜਾ ਸੂਆ।
ਦੂਜਾ ਸੂਆ।
ਹਾਂ, ਇਹ ਵਾ 5-4 ਦਿਨ ਲਊ ਬਾਈ।
ਕਿੰਨੇ ਦਿਨਾਂ ਦੀ ਕੱਚੀ? 5-4 ਦਿਨਾਂ ਦੀ ਕੱਚੀ।
ਤੇ ਠੰਡੀ ਠੁੰਡੀ ਲੈ ਲੈ
ਹੂੰ, ਕਿਆ ਬਾਤ ਆ ਯਾਰ, ਠੰਡੀ ਸੀਲ ਫੁੱਲ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਲੈ
ਬਾਈ ਕਿੰਨਾ ਇਹਦਾ ਦੁੱਧ ਦਿੱਤਾ ਪਿਛਲੇ?
ਲੈ, ਢਿੱਲਾ ਢੋਲਾ ਦਿਖਾ ਦੇ ਬਾਈ ਵੱਛੀ ਦੀਆਂ। ਲੈ ਲੈ ਲੇਵਾ ਦਿਖਾ ਦੇ ਬਾਈ।
ਕਿਆ ਬਾਤ ਆ ਯਾਰ, ਢਿੱਲਾਂ ਦਾ ਫੁੱਲ ਪਈਆਂ। ਕਿੰਨਾ ਦੁੱਧ ਦਿੱਤਾ ਬਾਈ?
ਬਾਈ 23 ਕਿਲੋ ਦੁੱਧ ਕੱਢਿਆ ਹੋਇਆ ਦਾ ਭਲੂਣ ਦਾ।
ਤੇ ਐਤਕੀ ਕਿੰਨੀ ਉਮੀਦ ਆ?
ਐਤਕੀ ਆਪਾਂ ਬੜਾ ਤਾਂ ਕਹਿੰਦੇ ਨਹੀਂ ਬਾਈ ਯਾਰ, ਗਰਮੀ ਦੇ ਹਿਸਾਬ ਨਾਲ 25 ਕਿਲੋ ਦੁੱਧ ਦੇਣਾ ਵੱਛੀ ਨੇ।
ਠੀਕ ਆ। ਬਾਕੀ ਥਣ ਥਣ ਬੜਾ ਚੰਗਾ ਆ ਗਿਆ ਹਨਾ, ਗੁਲਾਬੀ ਥਣ ਬਾਈ।
ਹਾਂ ਹਾਂ,
ਨਾੜਾਂ ਨੂੜਾਂ ਦੇਖੋ ਲੇਵੇ ਤੇ ਬੜੀਆਂ ਚੰਗੀਆਂ, ਦੁੱਧ ਵਾਲੀ ਨਾੜ ਦੇਖੋ, ਪਾਈਪਲਾਈਨ
ਹਜੇ ਤਾਂ ਬਾਈ 5-4 ਦਿਨ ਪਏ ਆ ਵੱਛੀ ਦੇ, ਲੇਵਾ ਹੁਣੀ ਦਿਖਾ ਦੇ। ਲੇਵਾ ਦਾ ਕਰਮ ਵਾਲੀ ਨੇ ਸੂਣਾ ਹੀ ਲਾ ਦੇਣਾ ਵੱਛੀ ਨੇ।
ਲੈ
ਲੈ ਹਾਂ, ਬਾਕੀ ਬਾਈ ਇੱਕ ਹੋਰ ਆ ਬਈ, ਛੋਟੀ ਨਾ ਮੰਨੇ ਕੋਈ, ਪੰਜਾਬ ਵਾਲੀ ਵੱਡੀ ਜਰਸੀ ਹੈਗੀ।
ਪੰਡਾਂ ਲਾਈ ਫਿਰਦੀ ਆ ਹਨਾ। ਸਹੀ ਗੱਲ ਆ ਬਾਈ, ਪੰਡਾਂ ਲਾਈ ਫਿਰਦੀ ਆ। ਮੈਂ ਕਹਣਾ ਲੈ ਆਪਾਂ ਕੱਦ ਚੈੱਕ ਕਰਾਉਣੇ ਖੜੀ ਬਰੋਬਰ।
ਲੈ ਮੇਰਾ 6 ਫੁੱਟ ਕੱਦ ਆ ਬਾਈ, ਲੈ ਮੇਰੇ ਬਰਾਬਰ ਆਉਂਦੀ ਹੈ ਖੜੇ ਦੇ।
ਕਿਆ ਬਾਤ ਆ, ਬਾਕੀ ਚਮਕ ਵਾਲੀ ਆ ਹਨਾ।
ਹਾਂ, ਚਮਕ ਬੜੀ ਆ ਵੱਛੀ ਦੀ ਬਾਈ ਯਾਰ। ਤੇ ਬਾਕੀ ਬਾਈ ਪਤਲੇ ਅੰਗ ਦੀ ਆ, ਦੁੱਧ ਦੇਣ ਵਾਲੀ ਵੱਛੀ ਆ, ਬਰੀਕੀ ਵਾਲੀ।
ਸਹੀ ਗੱਲ ਆ, ਰੰਗ ਰੂਪ ਵਾਲਾ। ਹੂੰ, ਸਹੀ ਗੱਲ ਆ, ਬਰੀਕੀ ਪੀਸ ਆ ਗਿਆ ਜਮਾ।
ਹਾਂ, ਐ ਨੀ ਵੀ ਮੋਟੇ ਚੰਮ ਦੀ ਹੈਗੀ, ਬਰੀਕੀ ਵਾਲੀ ਆ।
ਹੂੰ, ਸਹੀ ਗੱਲ ਆ।
ਲੈ ਦਿਖਾ ਲੈ ਲੈ,
ਤੇ ਜਿਹੜਾ ਲੇਵਾ ਲੱਗਿਆ ਨਾ, ਮੈਂ ਕਹਿਣਾ ਬਾਈ ਫਿਟਨੈਸ ਦੇਖੋ ਯਾਰ ਲੇਵੇ ਦੀ, ਕਹਿਣ ਦੀ ਸਾਨੂੰ ਲੋੜ ਹੀ ਨਹੀਂ।
ਮੈਂ ਕਹਿਣ ਦੀ ਲੋੜ ਹੀ, ਥਣ ਦਿਖਾ ਬਾਈ ਵੱਛੀ ਦਾ।
ਬਾਕੀ ਥਣਾਂ ਦਾ ਸਾਈਜ਼ ਨਾ ਇੱਕ ਨੰਬਰ ਆ ਗਿਆ, ਕੱਲਾ ਕੱਲਾ ਥਣਾ ਪੀੜੀ ਦੇ ਪਾਵੇ ਵਰਗਾ ਥਣ ਪਿਆ ਗਿਆ, ਅਸਲ ਵਿੱਚ ਕਹਿਣ ਦੀ ਨਹੀਂ ਹੈਗਾ ਵੀ ਆ।
ਇਹ ਠੰਡੀ ਬਾਈ, ਲੈ ਲੈ ਲੈ, ਠੰਡੀ ਮਿੱਠੀ ਤਾਂ ਇੰਨੀ ਆ।
ਲੈ
ਲੈ ਲੈ, ਮੈਂ ਕਿਹਾ ਕੋਈ ਇਹਨੂੰ ਚੱਕਰ ਜਿਵੇਂ ਗੱਭਣ ਆ ਗਈ ਆ।
ਚੱਕਰ ਹੀ ਨਹੀਂ ਨਾ ਯਾਰ ਕੋਈ। ਹੂੰ, ਤੇ ਥੱਲੇ ਦੀ ਲੰਘ ਜਾ ਵੜ ਕੇ, ਇਹ ਵੀ ਨਹੀਂ ਹੈਗਾ।
ਲੈ ਹਾਂ ਲੈ,
ਤੇ ਬਾਕੀ ਜਿਹੜਾ ਲੇਵਾ ਲੱਗਾ ਦੇਖੋ ਬਾਈ, ਹਜੇ ਤਾਂ ਬਲਟਲਾਂ ਦਿਖਾਉਂਦੀ ਆ। ਕਿੰਨੇ ਦਿਨ ਲੈ ਜੂ ਬਾਈ?
ਹਜੇ ਤਾਂ ਬੱਚੀ ਨੇ ਬਾਹਲਾ ਬਣਨਾ ਬਾਈ। ਲੈ ਲੈ, 5-4 ਦਿਨ ਲਊਗੀ ਬਾਈ।
ਕਿੰਨੇ ਦਿਨ ਕੱਢ ਜੂ? 5-4 ਦਿਨ ਲੈਂਦੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂ,
ਖੋਲਿਓ ਬਾਈ, ਤੋਰੋ।
ਲੇਵਾ ਤਾਂ ਬਾਈ ਯਾਰ ਸੂਣਾ ਲਾ ਦੇਣਾ ਵੱਛੀ ਨੇ। ਜੇ ਚੰਗੀ ਕੇਅਰ ਵਾਲਾ ਬੰਦਾ ਹੋਇਆ, ਫਾਰਮ ਫੂਰਮ ਵਾਲਾ, 30 ਕਿਲੋ ਦੁੱਧ ਲੈ ਲੂ ਵੱਛੀ ਤੋਂ, ਨਹੀਂ 25 ਕਿਲੋ ਤਾਂ ਕਿਧਰੇ ਗਿਆ ਹੀ ਨਹੀਂ।
ਹੂੰ, ਠੀਕ ਆ। ਬਾਕੀ ਫੇਸ ਦਿਖਾਉਣੇ ਆ ਯਾਰ, ਲੈ ਛੋਟਾ ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ, ਚਮਕ ਦਮਕ ਵਾਲੀ ਆ।
ਮੈਂ ਕਿਹਾ ਬਾਈ ਯਾਰ ਨਗੀਨਾ ਹੀ ਆ, ਬੋਲਣ ਦੀ ਲੋੜ ਹੀ ਨਹੀਂ। ਜਿੰਨਾ ਕਹਿ ਦਈਏ ਇਹਦੇ ਬਾਰੇ ਤਾਂ ਉਨੀ ਸਿਫਤੀ ਘੱਟ ਆ ਜਿੰਨੀ ਕਹਿ ਦਈਏ।
ਸਹੀ ਗੱਲ ਆ।
ਫੁੱਲ ਚਮਕ ਦਮਕ ਵਾਲੀ ਆ ਨਾ।
ਹਾਂ ਹਾਂ, ਫੁੱਲ ਕੱਦ ਵਜਨ ਵਾਲੀ ਆ ਬਈ ਯਾਰ।
ਸਹੀ ਗੱਲ। ਬਾਕੀ ਤੋਰਾ ਤਾਰਾ ਬਈ ਇੱਕ ਨੰਬਰ ਆ ਗਿਆ।
ਲੈ ਤੋਰਾ ਤਾਰਾ ਦਿਖਾ ਬੱਚੀ ਦਾ।
ਬਾਕੀ ਜਿਹੜਾ ਲੇਵਾ ਲੱਗਿਆ ਨਾ, ਮੈਂ ਕਹਿਣਾ ਬਹੁਤ ਕਮਾਲ ਦਾ ਕਰਮ ਵਾਲੀ ਦਾ ਜਰਸੀ।
ਠੰਡੀ ਠੁੰਡੀ ਵਾਲੀ ਆ ਬਾਕੀ ਬਈ ਯਾਰ। ਲੈ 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 ਮਾਂ ਖੱਲਾ ਬੇਟੇ ਦੇ ਵਿਚਾਲੇ ਗੱਭਣ ਵੱਛੀ ਆ।
ਸਹੀ ਗੱਲ ਆ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ ਹੈ ਨਾ।
ਲੈ ਲੈ ਵਿਹੜੇ ਦੇ ਵਿਚਾਲੇ ਖੜੀ ਆ।
ਕਿਆ ਬਾਤ, ਸਹੀ ਗੱਲ ਹੈ। ਲੈ ਨਾੜਾਂ ਨੂੜਾਂ ਦੇਖੋ ਬਈ, ਅਜੇ ਤਾਂ ਬਰੀਕੀ ਚ ਆ ਗਿਆ, ਉਂਗਲਾਂ ਵਰਗੀਆਂ ਨਾੜਾਂ ਕੱਢਣੀਆਂ ਜਦੋਂ ਦੇਣੇ ਲੱਗ।
ਲੈ ਹਾਂ, ਹੈ ਤਾਂ ਬੱਚੀ ਨੇ ਬਾਨਾ ਬਹੁਤ ਆ ਬਾਈ ਯਾਰ ਥੱਲਿਓਂ। ਲੇਵਾ ਮਗਰੋਂ ਦਿਖਾ ਦੇ ਸਮਾਰ ਕੇ ਬੱਚੀ ਦਾ।
ਸਹੀ ਗੱਲ ਹੈ। ਲੈ ਚੈੱਕ ਕਰੋ, ਕੋਈ ਭਾਲ ਨਹੀਂ ਵਗੈਰਾ, ਜਮਾ ਇੱਕੋ ਜਿਹਾ ਲੇਵਾ, ਫਿੱਟ ਫਿੱਟ।
ਲੈ ਐ ਪਈ ਆ ਚਾਰ ਚਫੇਰੇ ਬਾਈ ਯਾਰ। ਤੇ ਬਾਕੀ ਮੂੰਹ ਦਿਖਾ ਬਾਈ, ਲੈ ਭਲਾ ਪਹਿਲਣ ਕਹਿ ਦੇ ਆਲਾ ਤਾਂ ਵੀ ਮੰਨੂਗਾ ਵੀ ਹਾਂ।
ਸਹੀ ਗੱਲ ਆ ਨਾ।
ਤੇ ਬਾਕੀ ਕੱਦ ਦਿਖਾ ਦੇ, ਲੈ ਮੈਂ ਦੂਜੇ ਪਾਸੇ ਖੜਾ ਹੁਣ ਦਿਖਾ ਦੇ ਬਾਈ।
ਰੰਗ ਰੂਪ ਬਈ।
ਲੈ ਲੈ ਛੋਟੀ ਤਾਂ ਕੋਈ ਮੰਨੇ ਨਾ ਬਾਈ, ਛੋਟੀ ਮੰਨ ਕੇ ਨਾ ਲਵੇ।
ਸਹੀ ਗੱਲ ਆ, ਫੁੱਲ ਕੱਦ ਚ ਆ ਗਈ ਹੈ ਨਾ। ਸਹੀ ਗੱਲ ਆ।
ਪੰਜਾਬ ਵਾਲੀ ਜਰਸੀ ਆ ਜਮਾ ਪਿਓਰ, 100 ਚ 100% ਆ ਬਾਈ।
ਫੁੱਲ ਰੰਗ ਰੂਪ ਵਾਲੀ। ਬਾਕੀ ਤੋਰਾ ਤਾਰਾ ਇੱਕ ਨੰਬਰ, ਲੰਮੀ ਲੰਮੀ ਫੁੱਲ ਆ। ਜੇ ਗੱਲ ਕਰੀਏ HF ਵਰਗੀ ਵੇਲ ਆ ਹਨਾ।
ਹਾਂ ਹਾਂ ਬਾਈ ਹਾਂ, ਸਾਰੇ ਰੰਗ ਵਾਂਗ ਇੱਕ ਐਚ ਐਫ ਵਾਲੇ ਆ ਬਾਈ ਯਾਰ।
ਸਹੀ ਗੱਲ ਆ ਬਈ, ਕਿਆ ਬਾਤ ਆ।
ਵੱਡੀ ਆ ਪੂਰੀ, ਛੋਟੀ ਦਾ ਕੋਈ ਮੰਨੇ ਨਾ।
ਤੇ ਇਧਰੋਂ ਬਈ ਅੱਗੇ 2 ਨੰਬਰ ਤੇ ਇਹ ਵੀ ਇਹਦੇ ਵਰਗੀ ਆ ਗਈ ਨਾ ਜਮਾ।
ਹਾਂ, ਇਹ ਵੀ ਜਰਸੀ ਆ ਬਾਈ। ਇਹ ਠੰਡੀ ਠੁੰਡੀ ਇਹ ਵੀ ਬਹੁਤ ਆ ਬਾਈ, ਆਪਣਾ ਜਾਨਵਰ ਗਰਮ ਨਹੀਂ ਹੋਊਗਾ।
ਠੀਕ ਆ,
ਲੈ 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 ਠੰਡੀ ਠੁੰਡੀ ਇਹ ਵੀ ਬਹੁਤ ਆ ਗਈ।
ਠੰਡੀਆਂ ਆ ਦੇਖੋ ਬਈ, ਕਿਆ ਬਾਤ ਆ ਯਾਰ ਹਨਾ।
ਹਟ ਪੁੱਤ ਓਏ।
ਬਾਕੀ ਯਾਰ ਗੱਲ ਕਰੀਏ ਨਾ ਵੀ ਐਵੇਂ ਨੀ ਵੀ ਲਿੱਸੀਆਂ ਲਾਵੀਆਂ ਇਹ ਨਹੀਂ ਹੈਗੀਆਂ ਨਾ, ਪੂਰੀ ਚੰਗੀ ਖੁਰਾਕ ਤੇ ਪਾਲੀਆਂ ਮੈਂ ਬਾਈ ਕਰਮ ਵਾਲੀਆਂ।
ਲੈ ਨਾ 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 ਨਾ, ਲੈ ਠੰਡੀ ਠੁੰਡੀ ਇਹ ਥਣ ਇਹਦੇ ਵੀ ਦਿਖਾ ਦੇ।
ਲੈ ਥਣ ਦੇਖੋ ਬੜੇ ਚੰਗੇ ਆ ਗਏ, ਚਾਰ ਥਣ, ਨਾੜਾਂ ਨੂੜਾਂ ਫੁੱਲ ਚੰਗੇ ਆ।
ਲੈ
ਇਹ ਤਾਂ ਤੁਹਾਨੂੰ ਐਂ ਤਾਂ ਦੇਖਣ ਦੀ ਲੋੜ ਹੀ ਨਹੀਂ ਵੀ ਛੋਟੀਆਂ,
ਹਾਂ ਹਾਂ, ਛੋਟੀਆਂ ਤਾਂ ਕਹਿਣ ਦੀ ਲੋੜ ਹੀ ਨਹੀਂ ਬਾਈ।
ਫੁੱਲ ਵਜਨ ਵਾਲੀਆਂ ਬਾਈ, ਨੇੜੇ ਆ ਕੇ ਵੀ ਤੁਹਾਨੂੰ ਵੱਡੀਆਂ ਦਿਸਣ।
ਲੇਵਾ ਇਹਦਾ ਇੱਕ ਹਫਤਾ ਪਿਆ ਬਾਈ। ਲੈ ਬਾਨਾ ਬੱਚੀ ਨੇ ਨਹੀਂ ਬਹੁਤ ਆ।
ਲੈ ਕਿਆ ਬਾਤ ਆ, ਲੈ ਦੋਵੇਂ ਪੰਡਾਂ ਲਾਈ ਫਿਰਦੀਆਂ ਕਰਮ ਵਾਲੀਆਂ ਬਈ, ਗੱਲ ਕਹਿਣ ਦੀ ਨਹੀਂ ਹੈਗੀ ਆ ਬਾਕੀ ਕਿ ਨਹੀਂ, ਤੁਸੀਂ ਦੇਖ ਕੇ ਤੁਹਾਨੂੰ ਅੱਡ ਪਤਾ ਲੱਗੂਗਾ ਸਮਾਂ ਦੀ।
ਹਾਂ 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 ਬਈ ਹਾਂ,
ਬਾਕੀ ਫੇਸ, ਰੰਗ ਢੰਗ, ਮੈਂ ਕਹਿਣਾ ਵੀ ਬਰਫ ਵਰਗੀਆਂ ਠੰਡੀਆਂ ਸੀ ਹਨਾ।
ਠੰਡੀਆਂ ਪੂਰੀਆਂ ਬਾਈ।
ਸਹੀ ਗੱਲ ਆ। ਨਾਲੇ ਬਈ ਜਰਸੀ ਆਈਆਂ ਮਿਲਦੀਆਂ ਬਹੁਤ ਘੱਟ ਆ ਵੱਡੀਆਂ ਕਿ ਨਹੀਂ।
ਬਾਕੀ ਬਾਈ ਇਹ ਟੁੱਟੇ ਟੂਹੇ ਵਾਲੀਆਂ ਨਹੀਂ, ਉੱਤੋਂ ਐ ਪਈਆਂ ਪਲੇਨ ਪੱਧਰਾਂ ਬੱਚੀਆਂ।
ਮੈਂ ਕਹਿਣਾ ਜਮਾ ਪੱਧਰ ਆ, ਜਿਵੇਂ ਫਿਟਨੈਸ ਦੇਖੋ ਤੁਸੀਂ ਕਮਾਈ ਕਰਮ ਵਾਲੀਆਂ ਦੀ।
ਲੈ ਐ ਤਾਂ ਹੈ ਨਹੀਂ ਵੀ ਉੱਤੋਂ ਟੁੱਟੇ ਟੂਹੇ ਵਾਲੀਆਂ ਹੋਣੀਆਂ।
ਜੇ ਕਦੇ ਬੱਚੇ ਬੱਸੀਆਂ ਦੇ ਗਿਆ ਤਾਂ ਗੱਲਾਂ ਕਰਾ ਦੇਣੀਆਂ ਕਿ ਨਹੀਂ।
ਹਾਂ ਬਾਈ ਹਾਂ।
ਸਹੀ ਗੱਲ ਆ ਬਈ।
ਲੈ ਮੂੰਹ ਮੱਥਾ ਦਿਖਾ ਬੱਚਾ ਬੱਚੀ ਦਾ।
ਚੈੱਕ ਕਰੋ ਕੁਆਲਿਟੀ ਦੇਖੋ, ਮੂੰਹ ਦੇਖੋ, ਕੰਨ ਦੇਖੋ, ਮੈਂ ਕਹਿਣਾ ਵੀ ਹਰ ਇੱਕ ਅੰਗ।
ਬਾਕੀ ਨਖਰੇ ਨੁਖਰੇ ਦਿਖਾ ਬੱਚੀਆਂ ਦੇ, ਐ ਨਹੀਂ ਬਈ ਯਾਰ ਕਿਸੇ ਪਾਸਿਓਂ।
ਸਹੀ ਗੱਲ ਆ, ਤੋਰੇ ਤਾਰੇ ਵੀ ਐਂ ਪਿਆ ਘੋੜੀਆਂ ਵਰਗੇ ਨਾ।
ਹਾਂ, ਐ ਨਹੀਂ ਬਈ ਵਿੰਗੇ ਜਿਹੀਆਂ ਲੱਤਾਂ ਦੀਆਂ ਹੋਣਗੀਆਂ ਬਾਈ। ਉਹ ਜਾਂਦਾ ਆਪਾਂ ਨਾ ਲਈਏ ਬਈ ਯਾਰ, ਉਹ ਜਾਂਦਾ ਆਪਾਂ ਲੈਂਦੇ ਹੀ ਨਹੀਂ।
ਸਹੀ ਗੱਲ ਆ। ਬਾਕੀ ਲੇਵਾ ਆਪਾਂ ਤੁਹਾਨੂੰ ਨੇੜਿਓਂ ਦਿਖਾਉਣਾ, ਬਲਟ ਲਾ ਹਜੇ ਪਈਆਂ ਗਈਆਂ, ਕਿੰਨੇ ਕਿੰਨੇ ਦਿਨਾਂ ਦੀਆਂ ਕੱਚੀਆਂ ਬਾਈ?
ਇਹਦਾ ਇੱਕ ਹਫਤਾ ਰਹਿੰਦਾ ਬਾਈ ਤੇ ਉਹ ਬੱਚੀ ਦੇ 5 ਦਿਨ ਰਹਿੰਦੇ ਆ
ਤੇ ਆਪਾਂ ਉਹਦਾ ਮੁੱਲ ਵੀ ਭੁੱਲ ਕੇ ਪੁੱਛਣਾ, ਕੀ ਮੁੱਲ ਆ ਇਹਦਾ ਦੇਣ ਲੈਣਾ?
ਬਾਈ। ਜੇ ਤਾਂ ਕਰਾਉਣਾ ਮੁੱਲ, ਹੱਥ ਬੰਨ ਕੇ ਬੇਨਤੀ ਆ, ਬੰਦਾ ਮਾਰਕੀਟ ਘੁੰਮ ਲੇ, ਇਹੋ ਜਿਹੀ ਬੱਚੀ ਲੱਖ 95 ਤੋਂ ਘੱਟ ਤਾਂ ਕੋਈ ਦਿੰਦਾ ਹੀ ਨਹੀਂ।
ਸਹੀ ਗੱਲ ਆ।
ਉਹ 95,000 ਤਾਂ ਮਾਮੂਲੀ ਗੱਲ ਹੀ ਹੈ, ਲੱਖ ਦੇ ਉੱਤੇ ਉੱਤੇ ਬੱਚੀ ਦੇਊਗਾ। ਠੀਕ ਆ, ਆਪਾਂ ਕੋਈ ਬਾਹਲਾ ਘਟਾਉਣ ਵਧਾਉਣ ਦੇ ਚੱਕਰਾਂ 'ਚ ਨਾ ਪਵੇ ਬੰਦਾ, ਮਾੜਾ ਮੋਟਾ ਛੋਟ ਸੱਪਾ ਹੀ ਕਰਨਾ। 80,000 ਰੁਪਏ ਲੈਣਾ ਹੀ ਹੈ ਇਹਦਾ।
ਦੇਣ ਦੇਣ ਚੱਕੋ ਬਾਈ, 80,000 ਰੁਪਏ ਤੁਹਾਨੂੰ ਡਾਇਮੰਡ ਪੀਸ ਦੇ ਦਾਂਗੇ, ਕੱਲੀ ਛੋੜ ਹੋ ਜੂ ਥੋੜੀ ਘਣੀ।
ਹਾਂ ਹਾਂ ਬਾਈ, ਹੈ ਨਗੀਨਾ ਹੀ ਆ ਬਾਈ, ਟੌਪ ਨਗੀਨਾ ਹੀ ਆ।
ਹਾਂ ਨਗੀਨਾ ਹੀ ਆ। ਸਹੀ ਗੱਲ ਆ ਬਾਈ, ਜਮਾ ਨਗੀਨਾ ਹੀ ਆ।
ਦੋ ਤਿੰਨ ਰੱਖਣ ਦੀ ਲੋੜ ਨਹੀਂ, ਜੇ ਸ਼ੌਕ ਨੂੰ ਰੱਖਣੀ ਇੱਕ ਰੱਖ ਲੈ।
ਸਹੀ ਗੱਲ ਆ, ਮੱਝਾਂ ਵਰਗਾ ਗਾੜਾ ਦੁੱਧ ਗਰਮੀਆਂ।
ਦੁੱਧ ਵੀ ਮੱਝਾਂ ਵਾਲਾ ਦੇਊਗਾ।
ਅੱਜ 25 ਕਿਲੋ ਵਾਲੀ ਮੱਝ ਲੈਣੀ ਆ ਬਾਈ, 7-8 ਲੱਖ ਦੀ ਆਊਗੀ ਅੱਜ ਦੇ ਟਾਈਮ 'ਚ।
ਬਾਕੀ ਗਰਮੀ ਦੋਵਾਂ ਨੇ ਨਹੀਂ ਮੰਨਣੀ।
ਦੋਨਾਂ ਨੇ ਨਹੀਂ ਮੰਨਣੀ ਬਾਈ।
ਸਹੀ ਗੱਲ ਆ ਬਾਈ।
ਬਾਕੀ ਪਿਓਰ ਜਰਸੀਆਂ, ਮੂੰਹ ਮੱਥੇ ਦਿਖਾ ਬੱਚੀਆਂ ਦੇ।
ਮੈਂ ਕਹਿਣਾ ਬਾਈ ਸੋਹਣੀਆਂ ਲੱਗਣ ਵਾਲੀਆਂ ਆ ਗਈਆਂ।
ਹਾਂ, ਬੋਲਣ ਦੀ ਤਾਂ ਲੋੜ ਹੀ ਨਹੀਂ ਬਾਈ, ਜਿੰਨੀ ਸਿਫਤ ਕਰ ਲਾ ਉਨੀ ਥੋੜੀ ਆ। ਤੇ ਬਾਈ ਇੱਕ ਹੱਥ ਬੰਨ ਕੇ ਹੋਰ ਬੇਨਤੀ ਆ, ਛੋਟੀ ਦਾ ਕੋਈ ਮੰਨੇ ਹੀ ਨਾ ਯਾਰ।
ਸਹੀ ਗੱਲ ਆ।
ਬਾਕੀ ਆਦੀ ਜਿਹਨੇ ਲੈਣੀ ਆ ਬਾਈ ਨਿਰਖ ਪਰ ਲੈ, ਵੀਡੀਓ ਦੇਖ ਲੈ ਪਹਿਲਾਂ, ਠੀਕ ਆ। ਇੱਕ ਹੋਰ ਹੱਥ ਬੰਨ ਕੇ ਬੇਨਤੀ ਆ, ਆਪਾਂ ਨੂੰ ਕੋਈ ਐ ਨਾ ਕਹੇ ਬਾਈ ਮੋਬਾਈਲ ਤੇ ਵੀਡੀਓ ਪਾ ਦੇ, ਮੋਬਾਈਲ ਤੇ ਵੀਡੀਓ ਨਹੀਂ ਪੈਣੀ ਦੁਬਾਰੇ।
ਠੀਕ ਆ। ਠੀਕ ਹੈ ਬਾਈ।
ਅਗਲਾ ਆਪਦੀ ਵੀਡੀਓ 'ਚ ਨਿਰਖ ਪਰਖ ਕਰ ਲੇ।
ਠੀਕ ਹੈ ਬਾਈ।
ਹਾਂ, ਇੰਨਾ ਟਾਈਮ ਆਪਣੇ ਕੋਲ ਹੁੰਦਾ ਨਹੀਂ ਬਾਈ ਯਾਰ। ਅਗਲਾ ਕਹਿੰਦਾ ਬਾਈ ਮੋਬਾਈਲ ਤੇ ਵੀਡੀਓ ਪਾ ਦੇ, ਮੈਨੂੰ ਫਲਾਨਾ ਕਰ ਦੇ, ਮੈਨੂੰ ਧਮਕਾ ਕਰ ਦੇ, ਠੀਕ ਆ। ਬੰਦੇ ਨੇ ਦੇਖਣੀ ਆ ਵੀਡੀਓ ਕਾਲ ਤੇ ਦਿਖਾ ਦਿਆਂਗੇ ਆਪਾਂ।
ਸਹੀ ਗੱਲ ਆ ਬਾਈ।
ਹਾਂ।
ਤੇ ਬਾਈ ਇਹਦਾ ਮੁੱਲ ਕੀ ਰਹਿਣਾ ਫਿਰ ਇਹ ਨਗੀਨੇ ਦਾ ਦੱਸ, 2 ਨੰਬਰ?
ਇਹਦਾ ਵੀ ਬਾਈ ਕੋਈ ਆਪਾਂ 85 ਨਹੀਂ, ਕੋਈ 90 ਨਹੀਂ ਕਰਨਾ। ਜਰਸੀਆਂ ਤੈਨੂੰ ਪਤਾ 90 90 95 95 ਹਜ਼ਾਰ ਤੋਂ ਘੱਟ ਲੋਕ ਦਿੰਦੇ ਹੀ ਨਹੀਂ। ਇਹਦਾ 72,000 ਰੁਪਏ ਲੈ ਲਾਂਗੇ।
ਟੋਟਲੀ?
ਬਸ 72,000 ਰੁਪਇਆ।
ਤੇ ਜੇ ਕੋਈ ਜੋੜਾ ਇਕੱਠੇ ਹੀ ਲੈ ਜਾਓ, ਉਹ ਜਿਹਾ ਹੋ ਜੂ ਫਿਰ?
ਜੇ ਕੋਈ ਜੋੜਾ ਲੈ ਲੂ ਤਾਂ ਉਸ ਹਿਸਾਬ ਨਾਲ ਕਰ ਲਾਂਗੇ ਆਪਾਂ।
ਠੀਕ ਆ। ਜੇ ਕੋਈ ਵੀਰ ਕਹਿੰਦਾ ਲੈ ਜੂ ਜੋੜਾ ਤਾਂ ਮੁੱਲ ਕਰ ਲਾਂਗੇ ਉਸ ਹਿਸਾਬ ਨਾਲ ਬਾਈ।
ਹਾਂ
ਲੇਵਿਆਂ ਪੱਖੋਂ, ਕੱਦਾਂ ਪੱਖੋਂ ਮੈਂ ਕਹਿਣਾ ਵੀ ਇੱਕ ਨੰਬਰ ਲੇਵੇ ਆ ਗਏ, ਇੱਕ ਨੰਬਰ ਹੀ ਕੱਦ ਆ ਗਏ।
ਹਾਂ ਹਾਂ ਬਾਈ, ਹਾਂ, ਟੌਪ ਦੀਆਂ ਜਰਸੀਆਂ ਆ ਗਈਆਂ ਬਾਈ ਯਾਰ।
ਸਹੀ ਗੱਲ ਆ, ਟੌਪ ਬਰੀਡ ਦੀਆਂ ਜਰਸੀਆਂ ਆ ਗਈਆਂ। ਬਾਕੀ ਫੇਸਾਂ ਤੋਂ ਹੀ ਪਤਾ ਲੱਗ ਜੂ। ਬਾਕੀ ਸਾਡੇ ਕਹਿਣ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣਾ, ਦੇਖਣ ਵਾਲੇ ਤੁਸੀਂ ਹੋ।
ਹਾਂ,
ਹਾਂ, ਜਦੋਂ ਤੁਸੀਂ ਦੇਖੋਗੇ ਤਾਂ ਖੁਦ ਪਤਾ ਲੱਗੂ ਤੁਹਾਨੂੰ ਕਿ ਨਹੀਂ।
ਦੇਖਣਾ ਹਾਂ, ਪਰ ਬੱਸੀਆਂ ਤੂੰ ਦਿਖਾ ਰਹੇ ਬਾਈ, ਇੱਕ ਚੀਜ਼ ਆ, ਐ ਨਹੀਂ ਵੀ ਕਿਸੇ ਪਾਸੋਂ ਝੋਲੀਆਂ ਝਾਲੀਆਂ ਦੇਖ ਬੱਚੀਆਂ ਦੀਆਂ।
ਸਹੀ ਗੱਲ ਆ। ਅੱਜ ਕਿਸੇ ਪਾਸੇ ਖੋਹਦੀਆਂ ਨਹੀਂ।
ਨਾ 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 ਬਾਈ, ਕਿਸੇ ਪਾਸੋਂ ਨਿੰਦਣ ਯੋਗ ਤਾਂ ਹੈ ਨਹੀਂ ਯਾਰ।
ਸਹੀ ਗੱਲ ਆ। ਲੈ ਖੜਨੀਆਂ ਖੜਨੀਆਂ ਦੇਖੋ ਬਈ, ਘੋੜੀਆਂ ਕੋ ਖੜੀਆਂ ਕਰਮ ਵਾਲੀਆਂ।
ਬਾਕੀ ਯਾਰ ਅਗਲੇ ਨੂੰ ਆਪ ਹੀ ਪਤਾ ਲੱਗ ਜੂ ਬਾਈ ਯਾਰ, ਬਾਹਲਾ ਬੋਲਣ ਦੀ ਲੋੜ ਹੀ ਨਹੀਂ ਆਪਾਂ ਨੂੰ, ਤਾਂ ਸਿਫਤ ਕਰਨ ਦੀ ਲੋੜ ਹੀ ਨਹੀਂ।
ਸਹੀ ਗੱਲ ਆ ਬਾਈ।
ਚੰਗੀ ਚੀਜ਼ ਦੀ ਸਿਫਤ ਅਗਲਾ ਆਪ ਹੀ ਕਰੂਗਾ।
ਸਹੀ ਗੱਲ ਆ ਬਾਈ।
ਜਿੰਨਾ ਚਿਰ ਬਾਈ ਅਗਲੇ ਦੇ ਮੂੰਹੋਂ ਸਿਫਤ ਨਾ ਹੋਵੇ, ਓਨਾ ਚਿਰ ਨਹੀਂ ਹੁੰਦੀ। ਅਗਲਾ ਆਪ ਹੀ ਮੰਨੂਗਾ ਵੀ ਹਾਂ ਹੈਗੀਆਂ, ਲੈ ਦਿਖਾ ਏਡੇ ਏਡੇ ਬੱਚੀਆਂ ਕਿਤੇ ਬਾਈ ਘਰ ਘਰ ਖੜ ਗਏ ਯਾਰ।
ਸਹੀ ਗੱਲ ਆ ਬਾਈ।
ਬੱਚਾ ਦਿਖਾ ਦਿਓ ਕਿੱਡਾ ਚੰਗਾ ਗਾ।
ਕਿਆ ਬਾਤ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ।
ਜੇ ਕੋਈ ਬਾਈ ਜੋੜਾ ਲਊਗਾ ਤਾਂ ਆਪਾਂ ਮਾਨਤਾਨ ਵੀ ਕਰ ਦਾਂਗੇ ਤੇ 100 ਕਿਲੋਮੀਟਰ ਪਹੁੰਚ ਵੀ ਕਰ ਦਾਂਗੇ, ਜੇ ਕੋਈ ਜੋੜਾ ਇਕੱਠਾ ਲਊਗਾ।
100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਜੇ ਜੋੜਾ ਇਕੱਠਾ ਲੈ ਲੂਗਾ।
ਹਾਂ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।